ਅੱਜ 3.75 ਮਹੀਨੇ ਹੋ ਗਏ ਆਪਣੇ ਆਗੂ ਦੇ ਸਿਰ 'ਚ ਸੱਟ ਵੱਜੀ ਨੂੰ। ਡੀਐਸਪੀ ਸਾਹਿਬ ਦੇ ਨਾਲ ਜਿੰਨੀਆਂ ਵੀ ਆਪਣੀਆਂ ਗੱਲਾਂ ਬਾਤਾਂ ਹੋਈਆਂ, ਉਹਨਾਂ ਨੇ ਸਟਾਰਟਿੰਗ ਦੇ ਵਿੱਚ ਇਹ ਗੱਲ ਕਹੀ ਵੀ ਤੁਸੀਂ ਥਾਣੇ ਦਾ ਬਾਰ ਛੱਡ ਦਿਓ, ਇਹ ਠੀਕ ਨਹੀਂ। ਆਪਾਂ ਨੇ ਵੀ ਇਹ ਗੱਲ ਮੰਨੀ ਵੀ ਥਾਣਾ ਇਹ ਇਨਸਾਫ ਦਾ ਮੰਦਰ ਹੈ। ਸਾਡੇ ਲੋਕਾਂ ਨੂੰ ਲੱਖਾਂ ਆਸਾਂ ਨੇ ਵੀ ਸਾਨੂੰ ਇਨਸਾਫ ਦਿਵਾਊਗਾ ਇਹ। ਪਰ ਭਰਾਵੋ, ਇੱਕ ਉਹ ਜਥੇਬੰਦੀ ਜਿਹੜੀ ਪੰਜਾਬ ਦੇ ਵਿੱਚ, ਜਿਹਨੂੰ ਆਪਾਂ ਅੱਜ ਕਹਿੰਦੇ ਆ, ਇੱਥੋਂ ਦੇ ਅੰਕੜੇ ਇਹ ਗੱਲ ਕਹਿੰਦੇ ਨੇ ਵੀ ਦੂਜੇ ਨੰਬਰ ਤੇ ਹੈ। ਪਹਿਲੇ ਨੰਬਰ ਤੇ ਮੁੱਖ ਮੰਤਰੀ ਭਗਵੰਤ ਮਾਨ, ਇਸ ਕਰਕੇ ਉਹਨੂੰ ਪਹਿਲਾ ਨੰਬਰ ਦੇ ਰਹੇ ਹਾਂ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਹੈ। ਉਹ ਜਥੇਬੰਦੀ ਦਾ ਬਲਾਕ ਦਾ ਪ੍ਰਧਾਨ ਹੈ, ਜਿਹਦੇ ਸਿਰ 'ਚ ਸੱਟ ਵੱਜੀ, 2 ਮਹੀਨੇ ਕੋਈ ਸਾਰ ਨਹੀਂ ਲਈ ਗਈ ਇਹਦੇ ਪ੍ਰਸ਼ਾਸਨ ਵੱਲੋਂ। ਜਿਵੇਂ ਕੋਈ ਆਮ ਬੰਦਾ ਹੁੰਦਾ ਹੈ, ਪਰਿਵਾਰ ਵੀ ਪਿੱਛੇ ਨਹੀਂ ਹੁੰਦਾ ਕੋਈ, ਐਵੇਂ ਦੀਆਂ ਧਾਰਾਵਾਂ ਲਾਈਆਂ ਇਹਨਾਂ ਨੇ। ਜੇ ਫੇਰ ਆਪਾਂ ਬੈਠੇ ਤਾਂ ਉਹ ਧਾਰਾਵਾਂ ਦੇ ਵਿੱਚ ਵਾਧਾ ਕਰਕੇ 325 ਲਾਈ। ਉਦੋਂ ਬਾਅਦ ਅੱਜ 3.75 ਮਹੀਨੇ ਹੋ ਗਏ, ਅੱਜ ਚੌਥੇ ਦਿਨ ਦੇ ਵਿੱਚ ਆਪਾਂ ਬੈਠੇ ਹੋਏ ਆ ਭਰਾਵੋ। ਕਾਲੇ ਚੌਥੇ ਦਿਨ ਦੇ ਵਿੱਚ ਆਪਾਂ ਬੈਠੇ ਹੋਏ ਆ। ਮੰਦਰ ਦੇ ਸ਼ਬਦ ਤਾਂ ਵਰਤੇ ਮੈਡਮ ਜੀ ਨੇ, ਪਰ ਅਸੀਂ ਪੁੱਛਿਆ, ਮੈਡਮ ਜੀ, ਜੇ ਇਨਸਾਫ ਦਾ ਮੰਦਰ ਹੈ, ਕੀ ਮੰਦਰ ਦੇ ਵਿੱਚ ਇਸ ਤਰ੍ਹਾਂ ਦਾ ਇਨਸਾਫ ਹੋਣਾ ਚਾਹੀਦਾ ਹੈ ਵੀ 4 ਮਹੀਨੇ ਹੋ ਗਏ ਸਾਡੇ ਆਗੂ ਦੇ ਸੱਟ ਵੱਜੀ, ਜਿਹਦੇ ਨਾਲ ਉਹਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ? ਇਹਨਾਂ ਗੱਲਾਂ ਤੋਂ ਮੈਡਮ ਨੂੰ ਪਿੱਛੇ ਝਾਕਣਾ ਪਿਆ। ਫਿਰ ਉਹਨਾਂ ਨੇ ਜਿਹੜੀ 307, ਭਰਾਵੋ, ਆਪਾਂ ਜਦੋਂ ਸ਼ੇਰਾਂ ਵਾਲੇ ਗੇਟ ਧਰਨਾ ਲਾਇਆ ਆਪਣੇ ਚੈੱਕ ਲੈਣ ਵਾਸਤੇ, ਖਾਲੀ ਚੈੱਕ ਜਿਹੜੇ ਬੈਂਕ ਲੈ ਲੈਂਦੇ ਨੇ ਜਦੋਂ ਆਪਾਂ ਲੋਨ ਕਰਾਉਂਦੇ ਆ, ਉਹ ਚੈੱਕਾਂ ਨੂੰ ਲੈ ਕੇ ਧਰਨਾ ਲਾਇਆ, ਉਦੋਂ ਸਾਡੇ ਪੰਜ ਆਗੂਆਂ ਤੇ 307 ਲਾਈ ਹੈ। ਅਸੀਂ ਮੈਡਮ ਸਾਹਿਬ ਨਾਲ ਗੱਲ ਕਰੀ ਵੀ ਉਦੋਂ ਡਾਕਟਰੀ ਰਿਪੋਰਟਾਂ ਕਿੱਧਰ ਗਈਆਂ? ਉਦੋਂ ਦਾ ਕਿਸੇ ਡਾਕਟਰੀ ਰਿਪੋਰਟ ਨੂੰ ਪੁੱਛਿਆ, FIR ਕੱਟ ਕੇ ਆ ਗਈ ਵੀ ਤੁਹਾਡੇ ਇੰਨੇ ਜਣਿਆਂ ਤੇ 307 ਦਾ ਪਰਚਾ ਦਰਜ ਹੋ ਗਿਆ। ਚੰਡੀਗੜ੍ਹ ਦੇ ਵਿੱਚ ਸਾਡੇ ਆਗੂ ਜਾਂਦੇ ਨੇ, ਉਹਨਾਂ ਦੇ 307 ਲਾ ਦਿੰਦੇ ਨੇ।
ਪਰ ਜਦੋਂ ਆਹ ਕਿਰਤ ਕਰਨ ਵਾਲੇ ਲੋਕਾਂ ਦੇ ਨਾਲ ਕੋਈ ਸੱਚਮੁੱਚ ਹਾਦਸਾ ਵਾਪਰਦਾ ਹੈ, ਕਾਨੂੰਨਨ ਤੌਰ ਤੇ 307 ਬਣਦੀ ਹੈ, ਉਦੋਂ 307 ਨਹੀਂ ਲੱਗਦੀ। ਉਦੋਂ ਕਿੱਧਰ ਜਾਂਦੇ ਨੇ ਤੁਹਾਡੇ ਕਾਨੂੰਨ? ਫੇਰ ਤਾਂ ਅਸੀਂ ਇਹ ਮੰਨ ਸਕਦੇ ਹਾਂ ਵੀ ਕਾਨੂੰਨ ਇੱਕ ਨਹੀਂ, ਦੋ ਨੇ। ਉਹ ਸਰਮਾਏਦਾਰ ਲੋਕਾਂ ਵਾਸਤੇ ਹੋਰ, ਸਾਡੇ ਕਿਰਤੀ ਲੋਕਾਂ ਵਾਸਤੇ ਹੋਰ। ਉਹ ਗੱਲਾਂ ਮਨਾ ਕੇ ਇਹ ਗੱਲ ਦੇ ਉੱਪਰ ਮੈਡਮ ਜੀ ਆਏ ਨੇ। 307 ਲਾਈ ਹੈ, 452 ਧਾਰਾ ਵੀ ਲਾਈ ਹੈ। ਗ੍ਰਿਫਤਾਰੀਆਂ ਵਾਲੀ ਗੱਲ ਤੇ ਭਰਾਵੋ ਫੇਰ 15 ਦਿਨਾਂ ਦਾ ਸਮਾਂ ਮੰਗਦੇ ਸੀ ਮੈਡਮ। ਅਸੀਂ ਕਿਹਾ ਵੀ ਇਹ ਗੱਲ ਨਹੀਂ ਹੋ ਸਕਦੀ। ਪਹਿਲਾਂ ਬਹੁਤ ਸਮਾਂ ਲੰਘ ਗਿਆ। 307 ਮਤਲਬ ਇਰਾਦਾ ਕਤਲ ਕਰਨ ਦੀ ਝਾਕ ਦੇ ਵਿੱਚ ਇਰਾਦਾ ਹੈ। ਜੇ ਕਤਲ ਕਰਨ ਵਾਲੇ ਨੂੰ 7-7 ਦਿਨਾਂ ਦਾ ਟਾਈਮ ਦੇਵਾਂਗੇ, ਫਿਰ ਤਾਂ ਕਤਲ ਭਰਾਵੋ ਹੋਊਗਾ। ਖੁੱਲ੍ਹ ਦਿੰਨੇ ਅਸੀਂ ਫੇਰ ਵੀ। ਚਲੋ ਜੋ ਵੀ ਕਹਿ ਲਈਏ, ਆਪਾਂ ਹਮੇਸ਼ਾ ਗੱਲਬਾਤ ਦੇ ਵਿੱਚ ਬਹਿੰਦੇ ਆ ਤੇ ਭਰੋਸਾ ਵੀ ਕਰਦੇ ਆ। ਉਹ ਗੱਲਾਂ ਦੇ ਵਿੱਚੋਂ ਭਰੋਸਾ ਕਰਕੇ ਉੱਠੇ ਆ ਭਰਾਵੋ। ਇਹਨੂੰ ਐ ਨਾ ਮੰਨ ਲਈਏ ਵੀ ਆਪਾਂ ਇੱਥੋਂ ਦੇ ਪ੍ਰਬੰਧ ਨੂੰ ਕਲੀਨ ਚਿੱਟ ਦੇਤੀ ਵੀ ਮੁੜ ਕੇ ਨਹੀਂ ਆਉਣਾ। ਪਹਿਲਾਂ ਹਰਜੀਤ ਪ੍ਰਧਾਨ ਜੀ ਬੋਲ ਰਹੇ ਸੀ, ਇਹ ਰਸਤਾ ਬਣਾਉਂਦੇ ਨੇ, ਕਿਹੜੀ ਕੜੀ ਕਮਜ਼ੋਰ ਹੈ, ਕਿੱਧਰ ਦੀ ਲੀਹ ਬਣਾ ਲਈਏ, ਕਿਵੇਂ ਆਗੂਆਂ ਨੂੰ ਕੁੱਟ ਕੇ ਅੰਦਰ ਡੇਗ ਦਈਏ। ਉਹ ਰਸਤਾ ਭਰਾਵੋ ਆਪਾਂ ਪੈਣ ਨਹੀਂ ਦੇਣਾ। ਇਸ ਕਰਕੇ ਕਹਿਣਾ ਵੀ ਜ਼ਿਆਦਾ ਸਮਾਂ ਨਾ ਲਾਈਏ, ਬਹੁਤ ਸਮਾਂ ਹੋ ਗਿਆ ਸਾਨੂੰ ਬੈਠਿਆਂ ਨੂੰ। ਬੇਨਤੀ ਇਹ ਕਰਦੇ ਹਾਂ ਵੀ ਭਰਾਵੋ, ਕਮਰ ਕਸੇ ਕੱਸ ਕੇ ਰੱਖਿਓ, ਕਾਲ ਦੁਬਾਰੋਂ ਆ ਸਕਦੀ ਹੈ। ਕਿਉਂ ਜੇ ਨੀਤਾਂ ਸਾਫ਼ ਹੁੰਦੀਆਂ ਤਾਂ ਸਾਨੂੰ 4 ਦਿਨ ਇਹ ਬਿਠਾਉਂਦੇ ਨਹੀਂ ਸੀ। ਇਸ ਕਰਕੇ ਲਾਸਟ ਦੇ ਵਿੱਚ ਇਹ ਬੇਨਤੀ ਫੇਰ ਕਰਦਾ ਭਰਾਵੋ, ਅਵੇਸਲੇ ਹੋ ਕੇ ਨਾ ਬੈਠਿਓ। ਜਦੋਂ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੇ, ਉਦੋਂ ਤੱਕ ਕਾਲ ਦੀ ਉਡੀਕ ਰੱਖਿਓ ਵੀ ਜਦੋਂ ਵੀ ਕਾਲ ਆ ਗਈ, ਉਦੋਂ ਆ ਕੇ ਥਾਣਾ ਦੁਬਾਰੋਂ ਘੇਰਨਾ ਹੈ। ਸੋ ਭਰਾਵੋ, ਸਮਾਂ ਬਹੁਤ ਹੋ ਚੁੱਕਿਆ, ਜ਼ਿਆਦੇ ਗੱਲਾਂ ਨਾ ਕਰਦੇ ਹੋਏ, ਇਹਨਾਂ ਗੱਲਾਂ ਦੇ ਨਾਲ, ਇਹਨਾਂ ਸ਼ਬਦਾਂ ਦੇ ਨਾਲ ਆਪਦੀ ਬਾਣੀ ਨੂੰ ਵਿਰਾਮ ਦਿੰਦੇ ਹੋਏ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। ਹੁਣ ਲਾਸਟ ਦੇ ਵਿੱਚ।